ਗੱਲ ਕਰਦੇ ਹਾਂ ਸਰਪੰਚਾਂ ਦੇ ਮਾਣ ਭੱਤੇ ਦੀ। ਸਰਕਾਰ ਜਦੋਂ ਵੀ ਕੋਈ ਐਲਾਨ ਕਰਦੀ ਹੈ ਨਾ, ਤਾਂ ਸਰਕਾਰ ਨੂੰ ਉਹਦਾ ਇਨਸਟੈਂਟ ਬੈਨੀਫਿਟ ਮਿਲ ਜਾਂਦਾ ਹੈ। ਉਸੇ ਵੇਲੇ ਸਰਕਾਰ ਦਾ ਫਾਇਦਾ ਤੇ ਹੋ ਜਾਂਦਾ ਹੈ, ਕਿਉਂਕਿ ਖਬਰਾਂ ਛਪ ਜਾਂਦੀਆਂ ਨੇ, ਵੀਡੀਓ ਚੱਲ ਜਾਂਦੀਆਂ ਨੇ ਵੀ ਆਹ ਵਾਲਾ ਐਲਾਨ ਕਰਤਾ। ਐਲਾਨ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ 24 ਅਪ੍ਰੈਲ ਨੂੰ ਕਿ ਸਰਪੰਚਾਂ ਦਾ ਜਿਹੜਾ ਮਾਣ ਭੱਤਾ ਉਹ 1200 ਤੋਂ ਵਧਾ ਕੇ 2000 ਰੁਪਏ ਕਰ ਦਿੱਤਾ ਗਿਆ ਹੈ। ਇਹ ਗੱਲ ਦੀ ਸ਼ੁਰੂਆਤ ਹੋਈ ਸੀ 24 ਅਕਤੂਬਰ 2006 ਦੇ ਵਿੱਚ, ਜਿਹਦੇ ਵਿੱਚ ਇਹ 600 ਰੁਪਈਆ ਰੱਖਿਆ ਗਿਆ ਸੀ। 2011-12 ਦੇ ਵਿੱਚ ਇਹ 1200 ਰੁਪਈਏ ਕੀਤਾ ਗਿਆ। ਤੇ ਪੰਚਾਇਤਾਂ ਨੂੰ ਹੁਣ ਇਹ ਪਤਾ ਹੌਲੀ ਹੌਲੀ ਲੱਗਦਾ ਪਿਆ ਵੀ ਇਹ ਜਿਹੜਾ ਮਾਣ ਭੱਤਾ ਹੈ, ਇਹ ਸਰਕਾਰੀ ਖਜ਼ਾਨੇ ਚੋਂ ਨਹੀਂ, ਇਹ ਪੰਚਾਇਤਾਂ ਦੀ ਜਿਹੜੀ ਆਮਦਨ ਹੁੰਦੀ ਹੈ, ਇਹ ਉਹਦੇ ਵਿੱਚੋਂ ਦਿੱਤਾ ਜਾਣਾ ਹੈ ਕਿ ਆਪਣੀ ਪੰਚਾਇਤ ਨੇ ਆਪਣੇ ਸਰਪੰਚਾਂ ਪੰਚਾਂ ਨੂੰ ਖੁਦ ਆਪ ਹੀ ਤਨਖਾਹਾਂ ਦੇਣੀਆਂ ਨੇ। ਗੱਲ ਤੇ ਇੱਕੋ ਹੀ ਹੈ, ਚਾਹੇ ਇਹ ਸਰਕਾਰ ਦੀ ਆਮਦਨ ਹੈ ਜਾਂ ਇਹ ਪੰਚਾਇਤ ਦੀ ਆਮਦਨ ਹੈ, ਜਿੰਨਾ ਵੀ ਮਾਲੀਆ ਇਕੱਠਾ ਹੁੰਦਾ ਪੰਚਾਇਤ ਦਾ, ਉਹਦਾ 30-35% ਹਿੱਸਾ ਜਿਹੜਾ ਉਹ ਬਲਾਕ ਸੰਮਤੀ ਵਾਲੇ ਪਾਸੇ ਤੁਰ ਜਾਂਦਾ ਜਾਂ ਮਹਿਕਮੇ ਵਾਲੇ ਪਾਸੇ ਤੁਰ ਜਾਂਦਾ। ਉੱਥੋਂ ਫਿਰ ਉਹਨਾਂ ਨੂੰ ਵੀ ਤਨਖਾਹਾਂ ਦਿੱਤੀਆਂ ਜਾਂਦੀਆਂ, ਬਾਕੀ ਜਿਹੜੇ ਮੁਲਾਜ਼ਮ ਰੱਖੇ ਹੁੰਦੇ। ਗੱਲ ਇਹ ਹੈ ਕਿ ਪੰਜਾਬ ਦੀਆਂ 5828 ਐਸੀਆਂ ਪੰਚਾਇਤਾਂ ਨੇ ਜਿਨ੍ਹਾਂ ਦੇ ਕੋਲ ਕਮਾਈ ਦਾ ਕੋਈ ਸਾਧਨ ਹੀ ਨਹੀਂ ਹੈ। ਚਾਰ ਕੁ ਜ਼ਿਲ੍ਹਿਆਂ ਦੀ ਗੱਲ ਕਰਾਂ ਕਿ ਹੁਸ਼ਿਆਰਪੁਰ ਦੀਆਂ 1405 ਪੰਚਾਇਤਾਂ ਦੇ ਵਿੱਚੋਂ 920 ਪੰਚਾਇਤਾਂ ਦੇ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈ। ਫਿਰੋਜ਼ਪੁਰ ਦੀਆਂ 835 ਦੇ ਵਿੱਚੋਂ 353, ਜਲੰਧਰ ਦੀਆਂ 890 ਚੋਂ 531 ਤੇ ਪਟਿਆਲੇ ਦੀਆਂ 980 ਦੇ ਵਿੱਚੋਂ 380 ਪੰਚਾਇਤਾਂ ਦੇ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈ। ਤਾਂ ਐਸੀਆਂ ਪੰਚਾਇਤਾਂ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਤਨਖਾਹ ਦਿੱਤੀ ਜਾਏਗੀ। ਉਹ ਵੀ ਕਹਿੰਦੇ ਕਿ ਸਾਡੇ ਵੀ ਖਜ਼ਾਨੇ ਖਾਲੀ ਨੇ। ਇਸ ਕਰਕੇ 2012-13 ਤੋਂ 2018-19 ਤੱਕ ਸਾਬਕਾ ਸਰਪੰਚਾਂ ਦਾ ਵੀ ਮਾਣ ਭੱਤਾ ਰੁਕਿਆ ਪਿਆ, ਉਹ ਤੇ ਹਾਈ ਕੋਰਟ ਤੱਕ ਕੇਸ ਲੜਦੇ ਨੇ ਪਏ। ਤੇ 160 ਕਰੋੜ ਦਾ ਬਕਾਇਆ ਅਜੇ ਖਲੋਤਾ। ਸ੍ਰੀ ਮੁਕਤਸਰ ਸਾਹਿਬ 67 ਕਰੋੜ ਰੁਪਈਆ ਅਜੇ ਚਾਹੀਦਾ ਸਰਪੰਚਾਂ ਦੀਆਂ ਤਨਖਾਹਾਂ ਦਾ ਭੁਗਤਾਨ ਕਰਨ ਦੇ ਲਈ। ਹੁਸ਼ਿਆਰਪੁਰ ਜ਼ਿਲ੍ਹੇ 'ਚ ਚਾਹੀਦਾ 12 ਕਰੋੜ ਰੁਪਈਆ, ਫਿਰੋਜ਼ਪੁਰ ਦੇ ਵਿੱਚ 30 ਕਰੋੜ ਤੋਂ ਵੱਧ ਰੁਪਈਆ ਚਾਹੀਦਾ ਸਰਪੰਚਾਂ ਦੇ ਇਹ ਮਾਣ ਭੱਤੇ ਦੇਣ ਦੇ ਲਈ। ਕਈ ਸਰਪੰਚਾਂ ਦਾ ਇਹ ਕਹਿਣਾ ਕਿ ਇਹਦਾ ਇੱਕ ਅੱਡ ਬਜਟ ਬਣਾਉਣਾ ਚਾਹੀਦਾ ਸਰਕਾਰ ਨੂੰ, ਵੀ ਇਹ ਪੰਚਾਇਤੀ ਫੰਡ ਚੋਂ ਨਹੀਂ ਦਿੱਤਾ ਜਾਣਾ ਚਾਹੀਦਾ। ਵੀ ਜੇ ਸਰਕਾਰ ਨੇ ਐਵੇਂ ਕਰ ਵੀ ਲਿਆ ਤੇ ਜਿਹੜਾ 30-35% ਹਿੱਸਾ ਜਾਂਦਾ ਹੁਣ ਸਰਕਾਰ ਨੂੰ ਪੰਚਾਇਤੀ ਜਿਹੜੀ ਮਾਲੀਆ ਇਕੱਠਾ ਹੁੰਦਾ, ਉਹਦਾ ਫਿਰ ਹਿੱਸਾ 50% ਕਰ ਦੇਣਗੇ। 50% ਹਿੱਸਾ ਲੈ ਕੇ ਫਿਰ ਉਹਦੇ ਵਿੱਚੋਂ ਹੀ ਬਜਟ ਬਣਾ ਦੇਣਗੇ। ਗੱਲ ਤੇ ਉਹੀ ਹੈ ਕਿ ਸਰਹਾਂਦੀ ਸੋਵੋ ਚਾਹੇ ਪੁਆਂਦੀ ਸੋਵੋ, ਲੱਕ ਤਾਂ ਵਿਚਾਲੇ ਹੀ ਆਉਣਾ। ਇਹ ਮਤਲਬ ਪੈਸੇ ਤਾਂ ਉਸੇ ਖਜ਼ਾਨੇ 'ਚ ਹੀ ਆਉਣੇ ਨੇ। ਇਸ ਕਰਕੇ ਐਲਾਨ ਜਦੋਂ ਕੀਤੇ ਜਾਂਦੇ ਨੇ, ਬੜੇ ਤਰੋ ਤਾਜ਼ਾ ਹੁੰਦੇ ਨੇ ਤੇ ਖਬਰਾਂ ਬਾਅਦ ਦੇ ਵਿੱਚ ਫਿਰ ਦੱਬੀਆਂ ਜਾਂਦੀਆਂ ਨੇ। ਜੇ ਇੱਕ ਵਾਰੀ ਸਾਰੇ ਫੰਡ ਦੇ ਵੀ ਦਿੱਤੇ ਗਏ ਤੇ ਹਰੇਕ ਸਾਲ 31 ਕਰੋੜ ਤੋਂ 32 ਕਰੋੜ ਰੁਪਈਆ ਚਾਹੀਦਾ ਹੈ ਇਹ ਹਰੇਕ ਸਾਲ ਸਰਪੰਚਾਂ ਦਾ ਭੁਗਤਾਨ ਕਰਨ ਦੇ ਲਈ, ਕਿਉਂਕਿ ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ 13,238 ਪੰਚਾਇਤਾਂ ਨੇ ਜਾਂ ਸਰਪੰਚ ਸਾਹਿਬ ਨੇ। ਮਾਣ ਭੱਤਾ ਤੇ ਹੋਰ ਵੀ ਵਧਣਾ ਚਾਹੀਦਾ ਹੈ ਤਾਂ ਕਿ ਸਰਪੰਚ ਸਾਹਿਬ ਹੋਰ ਵੀ ਵਿਕਾਸ ਕਾਰਜ ਕਰ ਸਕਣ, ਲੇਕਿਨ ਉਹਨੂੰ ਦੇਣ ਦਾ ਤਰੀਕਾ ਕੁਝ